ਹਾਂ।
ਡੂੜ ਕਿੱਲੜੀ ਤੋਂ 3 ਕਿੱਲੇ ਬਣਾ, ਖੜ ਜਾ।
ਤੂੰ ਠੇਕਾ ਲਿਆ ਛੜਿਆਂ ਦਾ ਹੈ?
ਹੁਣ ਕਿਹਨੂੰ ਕਿਹਨੂੰ ਜਵਾਬ ਦੇਵਾਂ ਮੈਂ?
ਮੈਂ ਤਾਂ ਉਹਦੇ ਪੇਕਿਆਂ ਨੂੰ ਬੁਲਾਉਣ ਲੱਗੀ ਆ ਘਰੋਂ ਮੈਨੂੰ।
ਵਗ ਜਾ ਭਾਬੀ, ਵਗ ਜਾ। ਇਹਦੇ ਭਰਦਾ ਫਾਰਮ ਇਹਦੇ ਚੌਰੇ ਦੇ ਤੇ ਸ਼ਰਮ ਨਹੀਂ ਆਉਂਦੀ ਇਹਨੂੰ।
ਜਿਹਨੇ ਜਾਣਾ ਜਾਓ।
ਹਾਂ।
ਮੈਂ ਤਾਂ ਹੁਣ ਪਿੰਡ ਦੇ ਵਿੱਚ ਮੈਂਬਰ ਮੈਂਬਰ ਵੱਜੂਗਾ।
ਮੁੜ ਕੇ ਮਿੰਨਤਾਂ ਨਾ ਕਰੀ, ਮੁੜ ਕੇ ਪੈਰਾਂ 'ਚ ਨਾ ਪਈ।
ਮੈਂ ਤਾਂ ਪਿੰਡ 'ਚ ਮੈਂਬਰ ਵੱਜੂਗਾ ਹੁਣ। ਵਗ ਜਾਓ।
ਤੇਰੇ ਪਿੰਡ 'ਚ ਬਣਦੀ ਤਾਂ
ਤੈਨੂੰ ਪਤੀਲੀ ਵਾਂਗੂ ਮਾਂਜ ਕੇ ਧਰ ਦੇਣਗੇ, ਤੈਨੂੰ ਪਤੀਲੀ ਵਾਂਗੂ ਮਾਂਜ ਕੇ ਧਰ ਦੇਣਗੇ, ਪਤੀਲੀ ਵਾਂਗੂ।
ਇੱਕ ਵੀਰਾ ਆ, ਵੀਰੇ ਦੇ ਮਗਰ ਲੱਗਾ ਰਹਿੰਦਾ ਇਹ।
ਇਹ ਜਾ ਮੇਰੇ ਸਾਲ ਦਾ ਉਹ ਹੈ।
ਓਏ ਆ ਵੇਖ, ਆ ਵੇਖ, ਨਾਲੇ ਮੇਰਾ ਸਮਰਥਨ ਕਰੀ ਜਾਂਦਾ ਬਿੱਲਾ ਲਾ ਕੇ ਹੈ।
ਇਹ ਤਾਂ ਭੈਣ ਦੇ ਖਸਮਾਂ ਨੇ ਉਹਨਾਂ ਨੇ ਲਾਤਾ ਇਹ ਬਣਿਆ ਬਿੱਲੇ ਦਾ। ਮੇਰੀ ਗੱਲ ਸੁਣ ਲੈ ਓਏ, ਜੇ ਫਾਰਮ ਭਰੇਗਾ ਫਿਰ ਮੈਥੋਂ ਬੁਰਾ ਕੋਈ ਨਹੀਂ। ਆਪਦਾ ਅੱਡ ਵੱਡ ਹੋ ਜੀ ਫਿਰ, ਚੱਕੀ ਭੈਣ ਦੀ ਭਾਂਡਾ ਠਿੰਡਾ। ਮੈਂ ਨਹੀਂ ਰੱਖਦਾ ਤੈਨੂੰ ਆਪਦੇ ਨਾਲ।
ਮੈਂ ਤਾਂ ਆਪਣੀ ਰਹਿੰਦੀ।
ਮੇਰੀ ਗੱਲ ਸੁਣ। ਹਲੇ ਮੈਂ ਦੇਖ ਲਿਆ, ਕੱਲ ਐਲਾਨ ਕਰਿਆ ਪਿੰਡ ਦੇ ਵਿੱਚ, ਭੈਣ ਦਾ ਪਿੰਡ 'ਚ ਹਵਾ ਬਣ ਗਈ, ਭਾਗੂ ਭਾਗੂ ਹੋਣ ਲੱਗੀ ਪਿੰਡ 'ਚ।
ਉਹ ਲੰਡੇ ਬੰਦੇ ਨੇ ਜਿਹੜੇ ਤੇਰੇ ਪਿੱਛੇ ਫਿਰਦੇ ਨੇ, ਉਹਨਾਂ ਨੂੰ ਕੌਣ ਪੁੱਛਦਾ? ਘਰੇ ਤਾਂ ਉਹਨਾਂ ਨੂੰ ਪੁੱਛਦਾ ਨਹੀਂ ਹੈਗਾ ਕੋਈ, ਤੇਰੇ ਮਗਰ ਲੱਗੇ ਫਿਰਦੇ ਨੇ ਉਹ। ਕੀ ਸਵਾਰ ਲੈਣਗੇ? ਨਾਲੇ ਤੂੰ ਕੀ ਸਵਾਰ ਲੇਗਾ ਉਹਨਾਂ ਦਾ ਓਏ?
ਤੇਰੇ ਘਰ ਦੀਆਂ ਜਨਾਨੀਆਂ ਦੇਖ।
ਇੱਕ ਮੇਰੀ ਗੱਲ ਸੁਣ।